ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਆ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ ਜੀ। ਜੋ ਟਾਈਮ ਹੈ ਦੁਪਹਿਰ ਦੇ ਬਾਰਾਂ ਕੁ ਵੱਜ ਚੁੱਕੇ ਨੇ। ਮੈਂ ਕਣਕ ਬੀਜ ਕੇ ਆਇਆ, ਕਿਸੇ ਦੀ ਕਣਕ ਰਹਿੰਦੀ ਸੀ ਪਹਿਲਾਂ, ਉਹਨਾਂ ਨੇ ਆਪਾਂ ਦਸ ਬਾਰਾਂ ਕਿੱਲੇ ਬੀਜੀ ਸੀ, ਅੱਧਾ ਕਿੱਲਾ ਰਹਿੰਦਾ ਸੀ, ਉਹ ਬੀਜ ਕੇ ਆਇਆ। ਸਵੇਰੇ ਪਹਿਲਾਂ ਕਿਸੇ ਦੇ ਪਰਚਾ ਹੋ ਗਿਆ ਸੀ ਥਾਣੇ 'ਚ, ਅੱਗ ਲਾਤੀ ਉਹਨਾਂ ਨੇ ਸੁਨੇਹਾ ਟਾਈਮ ਤੋਂ ਪਹਿਲਾਂ, ਉਹ ਪਰਚੇ 'ਚ ਜਾ ਕੇ ਆਇਆ, ਜ਼ਮਾਨਤ ਕਰਾ ਕੇ ਲਿਆ ਕਿਸੇ ਦੀ। ਕੰਮ ਬਹੁਤ ਖਿੱਚਵੇਂ ਨੇ, ਘਰ ਦਾ ਆਪਣੇ ਕੰਮ ਚੱਲ ਰਿਹਾ। ਤੁਹਾਨੂੰ ਪਤਾ ਵੀ ਬਹੁਤ ਤਿੰਨ ਚਾਰ ਜਾਣੇ ਹੁੰਦੇ ਨੇ, ਆਪ ਲੱਗੇ ਨੇ, ਜੋਤ ਹੋ ਜਾਂਦਾ, ਬਹੁਤ ਜਾਣੇ ਹੋ ਜਾਂਦੇ ਆ, ਪੰਜ ਛੇ ਜਾਣੇ ਤੇ ਦੋ ਜਾਣੇ ਰੋਟੀ ਪਾਣੀ ਪਕਾਉਣ ਤੇ ਬੀਬੀ ਤੇ ਆਵਣ। ਬਹੁਤ ਖਿੱਚ ਦਾ ਕੰਮ ਹੈ। ਤੇ ਕੱਲ੍ਹ ਵਾਲੇ ਬਲੌਗ ਨੇ ਤੁਸੀਂ ਬਹੁਤ ਪਿਆਰ ਦਿੱਤਾ, ਵਿਊ ਵਧੀਆ ਦਿੱਤੇ ਤੇ ਕਮੈਂਟ ਵਧੀਆ ਕਰੇ। ਤੇ ਜਿਹੜਾ ਅੱਜ ਦਾ ਬਲੌਗ ਦੇਖੋਗੇ, ਅੱਜ ਢਾਉਣ ਲੱਗ ਗਏ, ਸੱਤਾਂ ਚੋਂ ਮੋਗੇ ਕੱਢਤੇ ਅੱਜ ਮਾਰ ਮਾਰ ਹਥੌੜੇ। ਤੇ ਹੋਰ ਗੱਲਾਂ ਬਾਤਾਂ ਤੇ ਉਹਨਾਂ ਨੇ ਸੁਣਾਵਾਂਗੇ, ਲੇਬਰ ਵਾਲੇ ਦੀਆਂ ਗੱਲਾਂ, ਕੁਛ ਹਾਸੇ ਵਾਲੀਆਂ ਗੱਲਾਂ, ਜਦੋਂ ਵਿਹਲੇ ਹੁੰਦੇ ਨੇ ਉਦੋਂ ਉਹਨਾਂ ਨੂੰ ਸੁਣਾਵਾਂਗੇ ਜ਼ਰੂਰ ਤੁਹਾਨੂੰ। ਤੇ ਬਾਹਲੀ ਹਾਸੀ ਕਢਾਉਂਦੇ ਨੇ ਗੱਲਾਂ ਵੀ ਖੇਤ ਅਸੀਂ ਐਂ ਕਰਦੇ ਸੀ, ਐਂ ਕਰਦੇ ਸੀ। ਤੇ ਜਿਹੜਾ ਬੰਤਾ ਤਾਇਆ ਹੈਗਾ, ਇਹ ਕਹਿੰਦਾ ਹਨੇਰੀ ਆ ਗਈ ਖੇਤ ਦੇ ਨਾਲ ਕਾਕਾ ਦੀ, ਹਨੇਰੀ ਆ ਗਈ ਬਾਹਲੀ ਤੇਜ਼। ਉਹ ਕਹਿੰਦਾ ਵੀ ਹੁਣ ਕਿੱਧਰ ਚੱਲੀਏ ਹਨੇਰੀ 'ਚ। ਬੰਤਾ ਤਾਇਆ ਕਹਿੰਦਾ ਆਪਾਂ ਸੂਏ 'ਚ ਵੜ ਜਾ। ਸੂਏ 'ਚ ਹਨੇਰੀ ਨੇ ਚਾਰੇ ਪਾਸਿਓਂ ਘੇਰ ਘੇਰ ਨਾਲ ਰੇਤੇ ਨਾਲ ਮੂੰਹ ਹੀ ਮੂੰਹ ਕੁੱਟਦਾ। ਕਿਉਂ ਜੀ, ਜਦੋਂ ਨੀਵਾਂ ਥਾਂ ਹੁੰਦਾ, ਘੇਰ ਘੇਰ ਰੇਤਾ ਉੱਥੇ ਡਿੱਗਦਾ। ਮੋਬਾਇਲ ਦੀ ਜਿਹੜੀ ਮੋਬਾਇਲ ਦੀ ਜਿਹੜੀ ਆਪਣੀ ਸਪੇਸ ਆ ਉਹ ਭਰ ਗਈ ਸੀ, ਵੀਡੀਓ ਬਣਨੋਂ ਹਟ ਗਈ। ਤੇ ਤੁਹਾਨੂੰ ਗੱਲ ਸੁਣਾ ਰਿਹਾ, ਜਦੋਂ ਭਾਈ ਚਾਰੇ ਪਾਸੇ ਇਹਨਾਂ ਦਾ ਮੂੰਹ ਕੁੱਟਦਾ ਹਨੇਰੀ 'ਚ ਕਾਕੇ ਤੇ ਚਾਚੇ ਦਾ, ਇਹਦਾ ਬੰਤੇ ਦਾ, ਫੇਰ ਇਹ ਬਾਹਰ ਨਿਕਲ ਕੇ ਕਿਸੇ ਦੇ ਕੋਠੇ 'ਚ ਵੜੇ। ਇਹ ਕਹਿੰਦਾ ਭਾਈ ਨਾਲ ਤਾਂ ਅਸੀਂ ਹੱਸੀਏ ਨਾਲੇ ਵੀ ਆਪਣੇ ਨਾਲ ਕੀ ਹੋਇਆ, ਬਾਹਲੀ ਹਾਸੀ ਕਢਾਉਂਦੇ ਨੇ, ਜੀ ਲਵਾ ਦਿੰਦੇ ਨੇ, ਚਾਹ ਰੋਟੀ ਖਾਂਦੇ ਨੇ, ਹੋਰ ਗੱਲਾਂ, ਵਿਹਲੇ ਹੁੰਦੇ ਦੋ ਮਿੰਟ ਗੱਲਾਂ ਕਰਨ ਤੇ ਲੱਗ ਜਾਂਦੇ। ਤੇ ਆਓ ਆਪਾਂ ਹੁਣ ਕਿਸ ਤਰ੍ਹਾਂ ਘਰ ਢਾਹ ਰਹੇ ਹਾਂ, ਕਿਸ ਤਰ੍ਹਾਂ ਸੇਫਟੀ ਵਾਸਤੇ ਚਾਲੀਆਂ ਲੈਤੀਆਂ ਨੇ, ਚਾਲੀਆਂ ਉੱਤੇ ਖੜ੍ਹ ਕੇ ਢਾਹ ਰਹੇ ਆਂਗੇ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਬਣੇ ਰਹੋ ਬਲੌਗ ਨਾਲ। ਖੇਤੀ ਪੰਜਾਬ ਤੇ ਤੁਹਾਡਾ ਬਹੁਤ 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 ਸਵਾਗਤ ਹੈ। ਕੱਲ੍ਹ ਵਾਂਗੂ ਅੱਜ ਵਾਲੇ ਬਲੌਗ ਨੂੰ ਵੀ ਪਿਆਰ ਦਿਓ। ਆਪ ਜੀ ਦੇ ਸਾਰੇ ਪਰਿਵਾਰ, ਫੈਮਿਲੀ ਬਹੁਤ ਧੰਨਵਾਦੀ ਹੋਵਾਂਗੇ। ਵਧੀਆ ਵਧੀਆ ਕਰਿਓ ਕਮੈਂਟ, ਪੋਜ਼ੀਟਿਵ, ਨੈਗੇਟਿਵ ਨਹੀਂ ਕਰਨਾ ਕਿਸੇ ਨੇ। Thanks, ਆਜੋ ਜੀ, ਮਿਲਦੇ। ਫੱਕਰਾਂ ਦੀ ਪੁਰਾਣੀ ਕੁੱਲੀ ਢਹਿਣ ਜਾ ਰਹੀ ਹੈ, ਪੁਰਾਣੀ ਕੁੱਲੀ ਢਹਿ ਕੇ ਨਵੀਂ ਪਊਗੀ ਜਗ੍ਹਾ ਪੂਰੀ ਵਧੀਆ। ਬੰਤੇ ਦੇਖ ਕੇ ਰਿਹਾ ਕਰਦਾ ਹਾਂ ਤਾਂ ਕੋਈ ਵੱਜੇ ਨਾ ਟੁੱਟ। ਠੀਕ ਹੈ, ਕਿਵੇਂ ਗੱਲਬਾਤ ਠੀਕ ਹੈ? ਸੁਣਾਏਗਾ ਅੱਜ ਕੋਈ ਕਹਾਣੀ? ਖੇਤ ਵਾਲੀ ਗੱਲ ਸੁਣਾਏਗਾ ਕੋਈ ਅੱਜ? ਸੁਣਾਈ ਚੰਗਾ ਜਦੋਂ ਵਿਹਲੇ ਹੋ ਗਏ। ਤੇ ਰੋਜ਼ ਲਾਇਆ ਕਰ ਰੌਣਕ ਬਲੌਗ 'ਚ। ਤੇ ਮੋਮੀ ਕਾਗਜ਼ ਕੂਗਜ਼ ਪਾਏ ਹੋਏ ਸੀ ਛੱਤ ਤੇ ਚੌਣ ਹਟਾਉਣ ਤੋਂ, ਤੇ ਮੋਗੇ ਨਿਕਲ ਗਏ। ਤੇ ਆਹ ਦੇਖੋ ਜੀ, ਫੱਟੀਆਂ ਫੁੱਟੀਆਂ ਜਮਾਂ ਗਲੀਆਂ ਪਈਆਂ ਤੀਗੀਆਂ। ਅੱਜ ਢਾਉਣ ਲੱਗੇ, ਚਾਰ ਪੰਜ ਦਿਨਾਂ 'ਚ ਸਾਰਾ ਖਿੱਚ ਦਾਂਗੇ, ਢਾਹ ਦਾਂਗੇ।
ਤੇ ਤੁਸੀਂ ਦੇਖੀ ਜਾਇਆ ਕਰੋ ਕਿਸ ਤਰ੍ਹਾਂ ਕਰਦੇ ਆ ਕੰਮ ਧੰਦੇ ਆਪਾਂ। ਤੇ ਆਹ ਦੇਖੋ, ਕੱਲ੍ਹ ਜਿਹੜਾ ਪੱਟਿਆ ਹੇਠੋਂ, ਇੱਕ ਦਿਨ 'ਚ ਇੰਨਾ ਕੰਮ ਕਰਤਾ, ਖੋਲ੍ਹੇ ਖਾਲੀਆਂ ਢਾਹ ਕੇ। ਇਹ ਤਾਂ ਥਾਂ ਹੀ ਬਾਹਲਾ ਖੁੱਲ੍ਹ ਜੂ ਇਸ ਹਿਸਾਬ ਨਾਲ। ਆਹ ਤੂੜੀ ਕੱਲ੍ਹ ਨੂੰ ਪਾ ਕੇ ਲੈ ਜਾਣਗੇ। ਇਹ ਤੂੜੀ ਨੇ ਕੱਲ੍ਹ ਨੂੰ ਵਗ ਜਾਣਾ ਟਰਾਲੀ 'ਚ ਤੇ ਤੂੜੀ ਪਾ ਕੇ ਲੈ ਜਾਣਗੇ। ਤੇ ਆਹ ਸਾਰਾ ਢਹਿ ਜੂਗਾ ਹੌਲੀ ਹੌਲੀ ਕਰਕੇ, ਦੋ ਦੋ ਖਾਨ ਢਾਹ ਕੇ ਹੌਲੀ ਹੌਲੀ ਵੱਧਦੇ ਜਾਵਾਂਗੇ ਤੇ ਗਾਡਰੀਆਂ ਹੇਠਾਂ ਲਾਉਂਦੇ ਜਾਵਾਂਗੇ। ਤੇ ਸ਼ਾਮ ਤੱਕ ਤੁਹਾਨੂੰ ਹਾਲ ਦਿਖਾਵਾਂਗੇ, ਸੱਤ ਵਜੇ ਕਰਾਂਗੇ ਵੀਡੀਓ ਪੇਸ਼। ਬਣੇ ਰਹੋ ਵਲੌਗ ਨਾਲ, ਧੰਨਵਾਦ ਜੀ। ਤੇ ਉੱਪਰ ਫਿਰਦੇ ਨੇ ਕਾਕਾ, ਕਾਕਾ ਰੇ ਐਮੀ, ਕਿਵੇਂ ਹੋ? ਠੀਕ ਆ, ਠੀਕ ਆ ਜੀ, ਠੀਕ ਆ। ਹਾਂ ਹਾਂ ਹਾਂਜੀ, ਬੈਠੇ ਨੇ ਮੇਰੇ ਮਾਮਾ ਜੀ ਆਏ, ਰਿਪਨ ਦੇ ਚਾਚਾ, ਚਾਚਾ ਲੱਗ ਰਿਹਾ ਚਾਚਾ ਜੀ, ਰਿਪਨ ਖੁਸ਼ੀ ਬਲੌਗ ਦੇ ਚਾਚਾ ਜੀ ਨੇ ਸਕੇ। ਤੇ ਇੱਧਰ ਬੀਬੀ ਤੇ ਆਪਣਾ ਵੀ ਚੀਰ ਰਹੀਆਂ ਨੇ ਸਬਜ਼ੀ ਹੁਣ। ਕਿਉਂ ਬੀਬੀ, ਕਿੰਨ ਚੁੱਲ੍ਹੇ ਦਾ ਖਰਚਾ ਤੇਜ਼ ਹੋ ਗਿਆ?
ਹੋਰ ਭਾਈ ਸੁੱਖ ਨਾਲ ਚੁੱਲ੍ਹੇ ਚੁੱਲ੍ਹੇ ਦਾ ਖਰਚਾ ਵੀ ਆਪੀ ਮੁੜੀ ਜਾਊਗਾ। ਜਦੋਂ ਹੁਣ ਆਪਾਂ ਪ੍ਰੋਗਰਾਮ ਰੱਖਿਆ ਜਗ੍ਹਾ ਪਾਉਣ ਦਾ ਹਨਾ, ਤੇ ਵਿਆਹ ਵਾਲਾ ਕੰਮ ਚੱਲੂ ਜੀ ਹੁਣ ਮਹੀਨਾ ਡੂਢ ਮਹੀਨਾ।
ਵਿਆਹ ਵਾਂਗੂ ਨਾ।
ਦੇਖੋ ਇਹ ਤਾਂ ਕਹਿਣ ਦੀ ਗੱਲ ਆ, ਮਹੀਨਾ ਡੂਢ ਮਹੀਨਾ ਤਾਂ। ਤੇ ਕਰੀਏ ਵੀ ਕੀ, ਔਖੇ ਹੋਏ ਨੇ ਬਿੱਡ ਲਾਇਆ ਜਦੋਂ ਪਿਆ ਵੱਡਾ ਮੀਂਹ, ਸਾਰਾ ਤਿਲਕਦਾ ਤੀ ਇੱਧਰਲਾ ਘਰ, ਨਾ ਕਿਤੇ ਡੰਗਰ ਬੰਨਣ ਨੂੰ ਥਾਂ ਤੀ, ਤੇ ਸਾਰਾ ਸਮਾਨ ਖਰਾਬ ਹੋ ਗਿਆ ਪੁੱਤ, ਸਾਰੀ ਤੂੜੀ ਖਰਾਬ ਹੋ ਗਈ, ਕੀ ਕਰੀਏ? ਤੇ ਔਖੇ ਹੋਏ ਨੇ ਬਿੱਡ ਲਾਇਆ। ਤੇ ਜੀਰੀਆਂ ਦਾ ਤੁਹਾਨੂੰ ਪਤਾ ਤਰਸੇਮ ਨੇ ਦੱਸ ਹੀ ਦਿੱਤੇ ਤੀ, ਅੱਗੇ ਬਹੁਤ ਘੱਟ ਹੋਈਆਂ ਨੇ। ਚੱਲ ਇਹਦੇ ਬਿਨਾਂ ਆਪਣਾ ਸਰਦਾ ਨਹੀਂ ਹੈ ਨਾ ਪੁੱਤ, ਤੇ ਤਾਂ ਕਰਕੇ ਬਿੱਡ ਲਾ ਲਿਆ। ਚੱਲ ਆਪੀ ਆਪਾਂ ਦੋ ਪੈਸੇ ਕੋਲੇ ਨੇ, ਦੋ ਭੈਣ ਭਾਈਆਂ ਤੋਂ ਫੜ ਲਾਂਗੇ, ਕੁਛ ਕੰਮ ਜਿਹੜਾ ਰਹਿ ਗਿਆ ਫੇਰ ਕਰ ਲਾਂਗੇ ਹੌਲੀ ਹੌਲੀ, ਇੱਕਦਮ ਫਾਹਾ ਨਹੀਂ ਲੈਂਦੇ। ਕੇਰਾਂ ਆਪਦਾ ਡੰਗਰ ਖੜਾਉਣ ਨੂੰ ਥਾਂ ਕਰ ਲੈਂਦੇ ਹਾਂ, ਉਧਰ ਸਾਨੂੰ ਚੱਲ ਕੇ ਜਾਣਾ ਪੈਂਦਾ, ਇੱਧਰ ਲਵੇ ਦੇਖਭਾਲ ਹੋ ਜਾਂਦੀ ਆ, ਕੱਖ ਪੈ ਜਾਂਦੇ ਨੇ, ਟਾਈਮ ਨਾਲ ਧਾਰ ਚੋਈ ਜਾਂਦੀ ਆ ਪੁੱਤ, ਤੇ ਤਾਂ ਕਰਕੇ ਸਰਦਾ ਨਹੀਂ ਤੀ, ਤਾਂ ਬਿੱਡ ਲਾਇਆ। ਉਹ ਗੱਲ ਆ, ਹਲੇ ਤਾਂ ਫਿਰ ਬਿੱਡ ਲਾ ਤਾਂ ਲਿਆ ਵੀ ਹੱਥ ਨਾਲ ਪੱਲੇ ਬਾਜ਼ਾਰ ਖੜੀ ਹੱਲੇ, ਤੇ ਆਪੀ ਪਰਮਾਤਮਾ ਕਿਰਪਾ ਕਰੂਗਾ ਹਨਾ, ਸਾਰਾ ਕੁਝ ਹੋਈ ਜਾਊ ਪੁੱਤ। ਤੇਰਾ ਬਿੱਡ ਲਾ ਲਿਆ ਕਰਾਰਾ ਜਿਹਾ ਜੀ ਕਰਕੇ ਦੇਣ ਦਾ, ਅੱਗੇ ਦੇਖੋ ਕੀ ਬਣਦਾ ਫਿਰ ਹਨਾ। ਪੁੱਤ ਆਪਣਾ ਕੇਰਾ ਦੇੜ ਦੜਈਏ ਦਾ ਸਾਰਾ ਮਸਲਾ ਹੱਲ ਹੋਈ ਜਾਊ ਨਾਲ ਹੁੰਦੇ ਹਨਾ, ਆਪੀ ਇੰਤਜ਼ਾਮ ਬਣੀ ਜਾਊ। ਤੇ ਇੱਧਰ ਆਪਣੀ ਗੋਭੀ, ਤੁਹਾਨੂੰ ਪਤਾ ਵੀ ਬੰਦੇ ਖਾਸੇ ਹੁੰਦੇ ਨੇ, ਤੇ ਇੱਧਰ ਛਿੱਲਿਆ ਲਸਣ, ਤੇ ਗੋਭੀ ਨਹੀਂ ਬਣਦੀ ਲਸਣ ਬਿਨਾਂ। ਆਪਾਂ ਕਹਿ ਦਿੰਦੇ ਵੀ ਕੋਈ ਸਬਜ਼ੀ ਵੀ ਨਹੀਂ ਬਣਦੀ, ਗੋਭੀ ਸੁੱਕੀ ਭੁੰਨੀ ਜਾਊ, ਲਸਣ ਪਿਆਜ਼ ਅਦਰਕ ਬਿਨਾਂ ਕਿਸੇ ਚੀਜ਼ ਬਿਨਾਂ ਬਣਦੀ ਨਹੀਂ ਵਧੀਆ, ਫੇਰ ਹੀ ਚੰਗੀ ਬਣੂਗੀ। ਜੇ ਚੰਗੀ ਦਾਲ ਸਬਜ਼ੀ ਬਣਾਵਾਂਗੇ ਆਪਾਂ, ਚੰਗੀ ਰੋਟੀ ਬਣਾਵਾਂਗੇ, ਤਾਂ ਅਗਲਾ ਢਿੱਡ ਦਾ ਮਾਰਾ ਫਿਰਦਾ, ਚੰਗਾ ਢਿੱਡ ਭਰ ਕੇ ਤਾਂ ਚੰਗਾ ਕੰਮ ਕਰੂਗਾ। ਤੇ ਢਿੱਡ ਭਰਨਾ ਵੀ ਜ਼ਰੂਰੀ ਆ, ਜੇ ਆਪਾਂ ਚੰਗਾ ਭਰਾਂਗੇ ਢਿੱਡ ਤਾਂ ਆਪਦੇ ਵਰਗਾ ਹੀ ਹੁੰਦਾ ਪੇਟ ਸਭ ਨੂੰ ਹਨਾ। ਤੇ ਰੱਜ ਪੁੱਜ ਕੇ ਤਾਂ ਸੋਹਣਾ ਕੰਮ ਹੋ ਜਾਂਦਾ, ਵਿਚਾਰੇ ਵਧੀਆ ਨੇ, ਹੱਸ ਮੁੱਸ ਕੇ ਕੰਮ ਕਰਦੇ ਨੇ, ਸਾਰਾ ਦਿਨ ਖੁਸ਼ ਰਹਿੰਦੇ ਨੇ ਬੰਦੇ ਵੀ ਕੰਮ ਵਾਲੇ ਵਿਚਾਰੇ। ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀ ਰੱਖੇ।
ਚੱਲੀ ਜਾਊਗਾ ਕੰਮ ਆਪਣਾ ਪੁੱਤਾਂ ਹੀ, ਮਹਾਰਾਜ ਦੀ ਕਿਰਪਾ ਨਾਲ ਤੇ ਤੁਹਾਡੀ ਕਿਰਪਾ ਨਾਲ ਸਭ ਕੁਝ ਠੀਕ ਹੋਈ ਜਾਊ।
ਤੇ ਜੋ ਟਾਈਮ ਹੋ ਚੁੱਕਿਆ ਚਾਰ ਵਜੇ ਦਾ, ਤੇ ਤੁਹਾਨੂੰ ਦਿਖਾ ਰਹੀ ਆਪਾਂ ਨੇ ਅੱਜ ਸੱਤ ਢਾਹ ਦਿੱਤੀ ਹੈ। ਤੇ ਬਾਈ ਹੁਰੀ ਪੀਂਦੇ ਨੇ ਚਾਹ ਹੁਣ, ਚਾਹ ਗਰਮਾ ਗਰਮ ਚਾਰ ਵਜੇ ਵਾਲੀ। ਚਾਰ ਵਾਲੀ ਚਾਹ ਹੁੰਦੀ ਹੈ ਜਿਹੜੀ, ਇਹ ਨਾ ਕਿਹੜਾ ਚੱਕਰ ਵਧਾ ਦਿੰਦੀ ਹੈ ਬੰਦੇ ਦੇ, ਘੰਟਾ ਦੋ ਘੰਟੇ ਬੰਦਾ ਫੇਰ ਸਪੀਡ ਫੜਦਾ।
ਗਰਮ ਗਰਮ। ਫੇਰ ਫੜਦਾ।
ਇੰਨੇ ਨਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ, ਛੁੱਟੀ ਹੋ ਜਾਂਦੀ ਹੈ ਨਾ ਬਈ।
ਫੇਰ ਸਰੀਰ ਫੜ ਲੈਂਦੇ ਨੇ ਘੰਟੇ।
ਕਿਉਂ ਦਵਿੰਦਰ ਸਿੰਘ, ਕਿਵੇਂ ਗੱਲਬਾਤ? ਠੀਕ ਹੈ।
ਬਸ।
ਤੇ ਬਾਈ ਵੀਰੇ ਨੇ ਅੱਜ ਢਾਹ ਤੇ ਪੰਜ ਸੀ ਖਾਣ, ਤੇ ਇਹ ਚੋਂ ਇੱਟਾਂ ਵੀ ਕੱਢਣੀਆਂ ਜਾਂ ਤੇ ਫੱਟੀਆਂ ਦੀਆਂ ਨਾ, ਇਹ ਤਾਂ ਫੱਟੀਆਂ ਦੀ, ਉਹ ਫੱਟੀਆਂ ਗਲੀਆਂ ਹੋਈਆਂ ਦੀ। ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਗਾਡਰੀਆਂ ਨਿਕਲ ਆਉਣੀਆਂ ਇਹ ਚੋਂ। ਤੇ ਇਸ ਤਰ੍ਹਾਂ ਲੱਗਦਾ ਕੁਛ ਢਾਹ ਕੇ ਖੁੱਲਾ ਖੁੱਲਾ ਜਿਹਾ। ਮਿਸਤਰੀ ਦੇ ਐਤਵਾਰ ਲੱਗੂ, ਕੱਲ੍ਹ ਨੂੰ ਆਊ ਮਿਸਤਰੀ। ਤੇ ਇਸ ਤਰ੍ਹਾਂ ਲੱਗਦਾ ਦੇਖੋ ਗੱਲਬਾਤ ਇਸ ਤਰ੍ਹਾਂ ਕੀ ਕਹਿੰਦਾ ਤਾਂ ਦੋ ਦਿਨਾਂ ਸਾਰਾ ਢੇੜ ਦਾਂਗੇ, ਤੂੰ ਦੇਖੀ ਜਾਈਂ।
ਆ ਤੂੜੀ ਚੱਕੀ ਕੇ ਕੱਲ ਨੂੰ ਆਉਣ।
ਤੂੜੀ ਵਾਲੇ ਕੱਲ੍ਹ ਨੂੰ ਆਉਣਗੇ, ਕੱਲ੍ਹ ਨੂੰ ਆਉਣਗੇ ਤੂੜੀ ਵਾਲੇ। ਕੀ ਕਹਿਣਾ ਚਾਹੋਗੇ ਭਾਈ ਤੁਸੀਂ ਗੱਲਬਾਤ ਕੋਈ?
ਗੱਲਬਾਤ ਤਾਂ ਬਈ
ਬੰਤ ਕੀ ਖਾਣਾ? ਸਾਗ? ਸਾਗ ਨੂੰ ਪੂਰਾ ਜੀ ਕਰ ਰਿਹਾ।
ਜਾਓ ਤੁਸੀਂ।
ਜੇ ਹਨੇਰੀ ਆ ਗਈ ਮੱਕੀ ਦੀ ਰੋਟੀ ਲਾ ਦਾਂਗੇ। ਹੋਰ
ਜੇ ਨੇਰੀ ਆ ਗਈ, ਸੂਏ 'ਚ ਵੜ ਜਾਓ, ਖਾਲੀ ਹੈ।
ਹੈ ਮਨ ਤੇ ਮੱਕੀ ਦੀ ਰੋਟੀ ਲੱਸੀ ਨਾਲ ਮੱਖਣੀ।
ਹਾਏ ਹਾਏ, ਮੈਂ ਕਣੀ ਨਾ।
ਠੀਕ ਹੈ। ਇਹ ਚੋਇਸ ਆ ਜੀ ਬੰਤੇ ਦੀ, ਕਹਿੰਦਾ ਵੀ ਮੱਕੀ ਦੀ ਰੋਟੀ ਮੱਖਣੀ ਨਾਲ ਸਾਗ ਤੇ ਸਰੋਂ ਦਾ ਸਾਗ ਤੇ ਖੱਟੀ ਲੱਸੀ।
ਸਰੋਂ ਦਾ ਸਾਗ, ਗੰਢਾ।
ਸਾਗ ਆਪਾਂ ਲਿਆਏ ਆ, ਤੁਹਾਨੂੰ ਦਿਖਾਉਂਦੇ ਆ, ਪੂਰਾ ਸੋਹਣਾ ਸਾਗ ਹੈ। ਗੋਭੀ ਪਈ ਟੋਕਰ ਚ ਮੋਤੀ ਧਰਤਾ ਕੁਛ ਇੱਥੋਂ ਪਾਲਕ ਪੱਲਾ ਥੋੜਾ ਖੁੱਲਾ ਬਣਾਵਾਂ ਜਿਹੜਾ ਤਿੰਨ ਚਾਰ ਦਿਨ ਲੰਘਾ ਦੇ। ਕਿਉਂ ਜੀ, ਟੱਬਰ ਦਾ ਕੰਮ ਹੋਇਆ, ਟੱਬਰ ਵੱਡਾ ਹੋ ਗਿਆ ਨਾ ਬਈ।
ਕਿਹਦਾ ਮਿਲ ਗਿਆ ਬਈ ਸ਼ਾਮ?
ਜੱਗੀ ਨੇ ਤੋੜ ਲਿਆ ਸਾਡੇ ਵਾਲੇ ਤੋਂ, ਮੇਰੀ ਮਾਸੀ ਕੇ ਉਧਰੋਂ ਤੋੜ ਦਿਓ ਤੇ ਸਮਾਰ ਕੇ ਇਹਨੂੰ ਹਿਲਿਆ ਲਿਆ ਤਾਂ ਹਾਂ ਬੈਲ ਡਾ ਇੱਧਰ ਚਾਚੀ ਨੇ ਤਾਂ ਹਿੱਲਿਆ ਨਹੀਂ।
ਆਹ ਤਾਂ ਉਹ ਦੇਖ ਲੈ ਕਿੰਨਾ ਵੱਡਾ। ਉਹਦੇ ਤੇ ਬਥੇਰੇ ਲਾਏ ਥੋੜੇ ਸਿਰ ਤੇ, ਹੱਲੇ ਹੀ ਨਹੀਂ ਇਹਦਾ ਪਤਾ ਨਹੀਂ।
ਜਿਹੜਾ ਹੁੰਦੀ ਤਾਂ ਭੱਜਿਆ ਹੋਊਗਾ।
ਮੈਨੂੰ ਐਂ ਜੋ ਤਾਂ ਪਈ ਚੱਕਣਾ ਪੈਣਾ ਇਹਦਾ।
ਜੋਤ ਕਹਿੰਦਾ ਤਾਂ ਭੱਜਿਆ ਹੋਊਗਾ।
ਇਹਦੇ ਪੱਖੇ ਤੇ ਵੀ ਮਾਰ ਕੇ ਰੰਗ ਨੂੰ ਐਂ ਫੇਰ ਐਂ।
ਇਹ ਮੱਚਿਆ ਪਿਆ ਆਪਣਾ ਬਣਾਵਾਂਗੇ, ਫਿਰ ਇਹਨੂੰ ਹੋਰ ਹਿਸਾਬ ਨਾਲ ਟੰਗਾਂਗੇ ਆਪਾਂ ਹੇਠਾਂ ਨੂੰ ਮੂੰਹ ਕਰਕੇ।
ਬੱਚਾ ਪਿਆ। ਹਾਂ, ਦੂਜੇ ਲੋਟ ਕਰਾਂਗੇ ਇਹਦਾ ਨੀਚੇ।
ਹੇਮਰਾਜ ਇੱਧਰ ਝਾਕ, ਕਿਵੇਂ ਖੁਸ਼ ਹੋ?
ਵਧੀਆ ਬਾਗੋ ਬਾਗ ਬਈ।
ਕੋਈ ਅੱਖ ਤਾਂ ਨੀ ਤੰਗ ਤਾਂ ਨਹੀਂ?
ਨਾ ਨਾ, ਧੰਨਵਾਦ ਜੀ ਅੰਮਾ। ਤੁਹਾਡੇ ਹੁੰਦੇ ਕੀ ਸੋਚ ਆ ਬਈ? ਹੂੰ।
ਵਿਚਾਲੇ ਮੇਲੇ ਤਾਂ।
ਬਚਾਣ ਵੇਲੇ ਤਾਂ
ਕਾਲਾ ਕਰੀ।
ਕਿਵੇਂ?
ਮੈਨੂੰ ਕਨੂੰ ਕਹਿੰਦਾ ਦੂਜੀ ਚਾਹ ਆ ਜੂਗੀ ਤੈਨੂੰ। ਐ ਨਾ ਕਿਹਾ ਕਰ ਭੈਣ।
ਟੁੱਟਾ ਵੀ ਕਿੱਥੇ ਹੋ ਗਿਆ ਭਾਈ ਟੁੱਟਾ।
ਬਾਈ ਖੁੱਲ ਗਿਆ ਥਾਂ ਜਾਣਾ, ਬਹੁਤ ਖੁੱਲ ਜੂ ਨਾ, ਵੱਡਾ ਬਣ ਜੂ ਜਦੋਂ ਬਿਉਂਤ ਨਾਲ ਪੈ ਗਿਆ।
ਪੂਰਾ ਵਧੀਆ ਬਣ।
ਆ ਬਾਥਰੂਮ ਸਾਈਡ ਸੂਟ ਕਿੰਨੇ ਨਿਕਲ ਗਏ, ਸਾਰਾ ਬਣ ਜੂ।
ਹੂੰ ਇਹ ਟਾਇਲ ਇੱਕ ਵੀ ਨਹੀਂ ਖਰਾਬ ਹੋਣੀ, ਆਪਾਂ ਫਰਸ਼ ਲਾਉਣਾ ਬਾਈ ਚੰਗਾ।
ਇਹ ਚ ਟਾਇਲ ਆ ਹਨਾ? ਹਾਂ, ਟਾਇਲ ਬਹੁਤ ਟਾਇਲ।
ਆਹ ਕੱਲ ਨੂੰ ਤੂੜੀ ਚੱਕੀ ਜਾਊ ਆਪਣਾ, ਫਿਰ ਲਟਾਈ ਜਾਵਾਂਗੇ। ਹੁਣ ਆਹ ਇੱਟ ਰੋੜਾ ਸਾਂਭ ਲਓ ਜਿਹੜਾ ਆਪਾਂ ਚਲਾਉਣਾ।
ਇਹਨੂੰ ਐਂ ਕਰਦੇ ਹੁਣ ਬਸ ਆਪਾਂ ਘੜਕੀ ਇਹਨੂੰ ਲਾਉਣੇ ਟਿਕਾਣੇ ਤੇ ਸਾਰਾ
ਹਾਂ
ਇੱਟਾਂ ਘੜ ਕੇ ਆਉਣਾ ਇੱਥੇ ਚੰਗ
ਬਣ ਜੂ ਵਧੀਆ, ਫਿਰ ਉਹ ਕਰਾਂਗੇ ਲੋਟ।
ਅੱਛਾ, ਉੱਧਰ ਜਾ ਕੇ ਆਵਾਂਗੇ ਅਸੀਂ, ਚੰਗਾ।
ਠੀਕ, ਜਾਇਆ ਕੋਈ ਨਾ,
ਤੂੰ ਕਹਿ ਦੇ।
ਜੋਤ ਨੂੰ ਲੈ ਜਾ ਕੋਈ ਨਾ। ਉਹ ਲੱਕੜ ਜੀ ਲਿਆਉਣੇ ਚੱਕ ਕੇ ਉਹਨਾਂ ਨੇ ਖੇਤੋਂ ਭਿੰਡੀ ਕਿਉਂ
ਇੱਕ ਲੱਕੜ ਦੀ ਹੋ ਰਹੀ ਆ, ਉਹ ਲਿਆਉਣੀ ਆ ਲੱਗ
ਪੀਂਘੇ 'ਚ ਬਾਹਰ ਧਰ ਲਿਆ,
ਠੀਕ ਲੈ।
ਨਾਲੇ ਆਹ ਥਾਂਵਲਾ ਲਾ ਦੇ ਪੀਂਘੇ 'ਚ, ਫਿਰ ਤਾਂ ਇੱਟਾਂ ਰੋੜੇ ਚੱਕੀ ਜਾਇਆ ਕਰਾਂਗੇ, ਪੀਂਘਾ ਪਾ ਕੇ ਖੇਡ ਜੀ ਕਰੀ ਜਾਇਆ ਕਰਾਂਗੇ।
ਪਰ ਇੱਕ ਦਿਨ ਆ ਇਹਦਾ ਭਰ ਕੇ ਆ ਲਾ ਕੇ ਆਉਣਾ।
ਬੰਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਜ।
ਮੈਂ ਤੇ ਸਤਿ ਸ੍ਰੀ ਅਕਾਲ ਬੁਲਾਓ ਦੁਬਾਰਾ।
ਚਾਹ ਪੀਣ ਲੱਗੇ, ਸੱਚੀ ਚਾਹ।
ਹਾਂ, ਚਾਹ ਪੀ।
ਠੀਕ ਹੈ, ਬੰਤੇ ਨੂੰ ਸਾਰੇ ਜਾਣਦੇ ਨੇ, ਵਧਾਈਆਂ ਦਿੰਦੇ ਨੇ ਬੰਤੇ ਨੂੰ।
ਪੁਰਾਣਾ ਮੋਢੀ ਹੈ।
ਕੋਈ ਗੱਲ ਨੀ, ਸਿਆਣਾ ਬੰਦਾ ਇਹਨਾਂ ਚੋਂ ਇਹੀ ਲੱਗਦਾ।
ਫਰਦੇ ਆ ਨਾ ਬੰਤਾ ਕਹਿੰਦਾ, ਔਰ ਬੰਤਾ ਮੱਕੀ ਮੁੱਕੀ ਵਾਲਾ ਕੰਮ ਅੜਿਆ ਬੰਤੇ ਹੀ ਕੱਢਦਾ ਆਪਣਾ।
ਸਿਆਣਾ ਤਾਂ ਮੇਰੇ ਹੀ ਆਪਣੇ ਚ।
ਹਾਂ।
ਇਹ ਆਪਣੀ ਡੇਕ ਖੜੀ ਸੀ ਸਵੇਰੇ ਜੀ, ਸਵੇਰੇ ਡੇਕ ਖੜੀ ਤੀ ਤੇ ਡੇਕ ਵੱਢ ਕੇ ਬਰਾਂਡਾ ਪਾਉਣਾ ਆਪਾਂ ਤੇ ਵੱਢ ਕੇ ਆ ਧਰ ਦਿੱਤੀ ਹੈ। ਬੰਦੇ ਆਏ ਬਾਹਰੋਂ ਡੇਕ ਖਾਤਰ, ਠੇਕਾ ਕਰਿਆ ਦੀ ਹਜ਼ਾਰ ਰੁਪਏ 'ਚ, ਤੇ ਘੰਟੇ 'ਚ ਵੱਢ ਕੇ ਬਾਹਰੇ ਧਰ ਗਏ ਉਹ। ਡੇਕ ਇੱਥੇ ਸਾਂਭ ਦਿੱਤੀ, ਆਪਣਾ ਥਾਂ ਹੀ ਥਾਂ ਖੁੱਲ੍ਹ ਗਿਆ, ਤੁਸੀਂ ਦੇਖ ਸਕਦੇ ਹੋ। ਪੱਤੇ ਪੁੱਤੇ ਖਿੜਦੇ ਸੀ, ਬੁਰਾ ਹਾਲ ਸੀ। ਤੇ ਆਹ ਬਾਥਰੂਮ ਸਾਰੇ ਢਾਹ ਦਾਂਗੇ ਆਪਾਂ। ਬਾਥਰੂਮ ਜਦੋਂ ਇੱਧਰ ਬਣ ਗਏ, ਇੱਧਰ ਬਣਾਵਾਂਗੇ ਤੇ ਫਿਰ ਇਹਨਾਂ ਨੂੰ ਢਾਹ ਦੇਵਾਂਗੇ ਆਪਾਂ। ਇਹਨਾਂ ਨੂੰ ਢਾਹ ਕੇ ਇੱਥੇ ਥਾਂ ਫਿਨਿਸ਼ ਕਰ ਦਾਂਗੇ, ਸਾਫ਼ ਕਰ ਦਾਂਗੇ। ਦਵਿੰਦਰ ਤਾਂ ਤੋਂ ਡਿੱਗਣਾ ਪਈ ਬੇਟਾ, ਇਹ ਬਹੁਤ ਗੌਰ ਨਾਲ ਕਰਨਾ ਪੈਂਦਾ, ਤਾਂ ਉੱਪਰ ਨਿਆਣਾ ਤੂੰ ਅਜੇ। ਇੱਥੇ ਨਹੀਂ ਹੈਗਾ ਬੈਲਟ, ਇਹ ਸਾਈਡ ਤੇ ਹੈ। ਖਿੱਚ ਦਾ ਕੰਮ ਬਾਈ ਬਣਿਆ ਹੁਣ ਆਹ ਸਾਰਾ ਸਾਂਭ ਲਓ ਜੁਗਾੜ 'ਚ, ਫੇਰ ਫੇਰ ਜਾਇਓ ਸਾਰਾ ਸਾਂਭ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣ ਬੀਜ ਰਹੇ ਆਪਾਂ ਕਣਕ ਜੀ, ਤੇ ਘਰ ਕੰਮ ਚੱਲ ਰਿਹਾ ਹੈ। ਘਰ ਦਾ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੇ ਬਲੌਗ 'ਚ ਦੇਖਿਆ ਤੁਸੀਂ ਨੇ। ਤੇ ਕਾਹਲੀ ਕਾਹਲੀ ਕਣਕ ਬੀਜੀ ਜਾਂਦਾ, ਕਣਕ ਬੀਜ ਕੇ ਫਿਰ ਘਰੇ ਕੰਮ ਕਰਾਵਾਂਗੇ ਲੇਬਰ ਨਾਲ, ਤੇ ਮਾਲ ਪਸ਼ੂ ਦਾ ਕੰਮ ਹੋ ਜਾਂਦਾ, ਵਿੱਚ ਹੀ ਮੱਕਾਂ ਦਾ ਕੰਮ ਬਹੁਤ ਹੈ, ਤੇ ਕਾਹਲੀ ਕਾਹਲੀ ਕਣਕ ਬੀਜ ਰਿਹਾ ਮਿੱਤਰੋ। ਕੱਲ੍ਹ ਵਾਲੇ ਬਲੌਗ 'ਚ ਤੁਸੀਂ ਬਹੁਤ ਪਿਆਰ ਦਿੱਤਾ ਜੀ, ਪਿਆਰ ਦਿੰਦੇ ਰਹੋ ਬਲੌਗਾਂ ਨੂੰ। ਤੇ ਜੱਟ ਬੀਜ ਰਿਹਾ ਕਣਕ, ਮਗਰ ਪਾਇਆ ਹੈਪੀ ਸੀਡਰ।